ਤਸਵੀਰਾਂ ਤੁਹਾਨੂੰ ਸ਼ੰਭੂ ਬੈਰੀਅਰ ਦੀਆਂ ਦਿਖਾ ਰਹੇ ਹਾਂ, ਜਿੱਥੇ ਵੱਡੀ ਗਿਣਤੀ ਦੇ ਵਿੱਚ ਸੁਰੱਖਿਆ ਬਲ ਮੁਸਤੈਦ ਕਰ ਦਿੱਤੇ ਗਏ ਨੇ, ਬੈਰੀਕੇਡਿੰਗ ਕਰ ਦਿੱਤੀ ਗਈ। ਸੱਤ ਲੇਅਰ ਦੀ ਬੈਰੀਕੇਡਿੰਗ ਇੱਥੇ ਹੁਣ ਕਰ ਦਿੱਤੀ ਗਈ ਹੈ ਤਾਂ ਜੋ ਕਿਸਾਨ ਦਿੱਲੀ ENTER ਨਾ ਕਰ ਸਕਣ। ਵੱਡੀ ਗਿਣਤੀ ਦੇ ਵਿੱਚ ਸੁਰੱਖਿਆ ਦਸਤੇ ਪਹੁੰਚੇ ਹੋਏ ਨੇ ਔਰ ਲਗਾਤਾਰ ਗੱਲਬਾਤ ਦਾ ਦੌਰ ਵੀ ਜਾਰੀ ਆ ਔਰ ਜਗ੍ਹਾ ਜਗ੍ਹਾ ਤੇ ਸੀਸੀਟੀਵੀ ਕੈਮਰੇ ਫਿੱਟ ਕਰ ਦਿੱਤੇ ਗਏ ਨੇ। ਹਰ ਕਿਸਾਨ ਦੀ ਐਕਟੀਵਿਟੀ ਤੇ ਨਜ਼ਰ ਰੱਖੀ ਜਾਵੇਗੀ ਔਰ ਜੋ ਘੱਗਰ ਦਰਿਆ ਹੈਗਾ, ਉਹਦੇ ਦੋਨੇ ਪਾਸੇ ਤੋਂ ਰਸਤੇ ਹੋਰ ਡੂੰਘੇ ਕਰ ਦਿੱਤੇ ਗਏ ਨੇ। ਜੇਸੀਬੀ ਮਸ਼ੀਨਾਂ ਲਗਾ ਕੇ ਪੁੱਟ ਦਿੱਤਾ ਗਿਆ ਹੈ ਘੱਗਰ ਦਰਿਆ ਵੀ, ਕਿ ਘੱਗਰ ਦਰਿਆ ਦੇ ਜ਼ਰੀਏ ਵੀ ਕਿਸਾਨ ਅੰਬਾਲਾ ENTER ਨਾ ਹੋ ਸਕਣ। ਇੱਕ ਪਰਿਵਾਰ ਜਿਹੜਾ ਹੈਗਾ ਉਹ ਆ ਰਿਹਾ, ਪਰਿਵਾਰ ਮੁਸ਼ਕਲ ਹਾਲਾਤਾਂ ਦੇ ਵਿੱਚ ਪਹੁੰਚ ਰਿਹਾ ਹੈ। ਖਬਰ ਤੁਹਾਡੇ ਤੱਕ ਆਈ ਜਾਵੇ, ਲਿਆਈ ਜਾਵੇ। ਇਹ ਤਸਵੀਰਾਂ ਦੇਖ ਰਹੇ ਹੋ ਕਿ ਇੱਕ ਨੌਜਵਾਨ ਘੱਗਰ ਦਰਿਆ ਨੂੰ ਪਾਰ ਕਰ ਰਿਹਾ ਔਰ ਦੂਸਰੇ ਪਾਸੇ ਤੋਂ ਇੱਕ ਪਰਿਵਾਰ ਜਿਹੜਾ ਹੈਗਾ ਉਹ ਘੱਗਰ ਦਰਿਆ ਨੂੰ ਪਾਰ ਕਰਕੇ ਪੰਜਾਬ ਵਾਲੇ ਪਾਸੇ ਆ ਰਿਹਾ। ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਸੱਦੇ ਤੇ ਕਿਸਾਨ ਕੂਚ ਕਰ ਰਹੇ ਨੇ ਦਿੱਲੀ ਨੂੰ, ਤੇਰਾਂ ਫਰਵਰੀ ਦੀ ਕਾਲ ਦਿੱਤੀ ਗਈ ਆ। ਤਾਂ ਤਸਵੀਰਾਂ ਤੁਹਾਨੂੰ ਸ਼ੰਭੂ ਬੈਰੀਅਰ ਦੀਆਂ ਦਿਖਾ ਰਹੇ ਹਾਂ, ਜਿੱਥੇ ਵੱਡੀ ਗਿਣਤੀ ਦੇ ਵਿੱਚ ਸੁਰੱਖਿਆ ਬਲ ਮੁਸਤੈਦ ਕਰ ਦਿੱਤੇ ਗਏ ਨੇ, ਬੈਰੀਕੇਡਿੰਗ ਕਰ ਦਿੱਤੀ ਗਈ। ਸੱਤ ਲੇਅਰ ਦੀ ਬੈਰੀਕੇਡਿੰਗ ਇੱਥੇ ਹੁਣ ਕਰ ਦਿੱਤੀ ਗਈ ਹੈ ਤਾਂ ਜੋ ਕਿਸਾਨ ਦਿੱਲੀ ENTER ਨਾ ਕਰ ਸਕਣ। ਸ਼ੰਭੂ ਬੈਰ ਦੀ ਬੈਰੀਅਰ ਦੀਆਂ ਇਹ ਤਸਵੀਰਾਂ ਦਿਖਾ ਰਹੇ ਹਾਂ। ਤਾਂ ਮੇਰੇ ਪਿੱਛੇ ਦੇਖ ਰਹੇ ਹੋ, ਵੱਡੀ ਗਿਣਤੀ ਦੇ ਵਿੱਚ ਸੁਰੱਖਿਆ ਦਸਤੇ ਪਹੁੰਚੇ ਹੋਏ ਨੇ ਔਰ ਲਗਾਤਾਰ ਗੱਲਬਾਤ ਦਾ ਦੌਰ ਵੀ ਜਾਰੀ ਆ। ਤਾਂ ਇਹ ਕੰਡਿਆਲੀਆਂ ਤਾਰਾਂ ਜਿਵੇਂ ਕਿ ਦਿੱਲੀ ਦੇ ਵਿੱਚ ਛੱਬੀ ਨਵੰਬਰ ਦੋ ਹਜ਼ਾਰ ਵੀਹ ਤੋਂ ਬਾਅਦ ਵਿਛਾਈਆਂ ਗਈਆਂ ਸੀ, ਇੱਥੇ ਵੀ ਕੰਡਿਆਲੀ ਤਾਰਾਂ ਜਿਹੜੀਆਂ ਹੈਗੀਆਂ ਉਹਨਾਂ ਦਾ ਪ੍ਰਬੰਧ ਕਰ ਦਿੱਤਾ ਗਿਆ ਤਾਂ ਜੋ ਕਿਸਾਨ ਇੱਥੋਂ ਐਂਟਰੀ ਨਾ ਕਰ ਸਕਣ, ਇਹਨਾਂ ਨੂੰ ਇੱਥੇ ਹੀ ਰੋਕਿਆ ਜਾ ਸਕੇ। ਔਰ ਜਗ੍ਹਾ ਜਗ੍ਹਾ ਤੇ ਸੀਸੀਟੀਵੀ ਕੈਮਰੇ ਫਿੱਟ ਕਰ ਦਿੱਤੇ ਗਏ ਨੇ, ਹਰ ਕਿਸਾਨ ਦੀ ਐਕਟੀਵਿਟੀ ਤੇ ਨਜ਼ਰ ਰੱਖੀ ਜਾਵੇਗੀ। ਔਰ ਜੋ ਘੱਗਰ ਦਰਿਆ ਹੈਗਾ, ਉਹਦੇ ਦੋਨੇ ਪਾਸੇ ਤੋਂ ਰਸਤੇ ਹੋਰ ਡੂੰਘੇ ਕਰ ਦਿੱਤੇ ਗਏ ਨੇ, ਜੇਸੀਬੀ ਮਸ਼ੀਨਾਂ ਲਗਾ ਕੇ ਪੁੱਟ ਦਿੱਤਾ ਗਿਆ ਹੈ ਘੱਗਰ ਦਰਿਆ ਵੀ, ਕਿ ਘੱਗਰ ਦਰਿਆ ਦੇ ਜ਼ਰੀਏ ਵੀ ਕਿਸਾਨ ਅੰਬਾਲਾ ENTER ਨਾ ਹੋ ਸਕਣ। ਤਾਂ ਤਸਵੀਰ ਲਗਾਤਾਰ ਸਾਂਝੀ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਕਿਸਾਨਾਂ ਨੂੰ ਰੋਕਣ ਦੀ ਜਿਹੜੀ ਹੈਗੀ ਤਿਆਰੀ ਕੀਤੀ ਜਾ ਰਹੀ ਹੈ। ਮੇਰੇ ਪਿੱਛੇ ਦੇਖ ਰਹੇ ਹੋ ਕਿ ਇੱਕ ਪਹਿਲੀ ਲੇਅਰ ਤੋਂ ਅੱਗੇ ਜਿਹੜਾ ਹੈਗਾ ਸੁਰੱਖਿਆ ਦਸਤੇ ਜਿਹੜੇ ਹੈਗੇ ਨੇ ਉਹ ਆਪਣੀ ਪੋਜੀਸ਼ਨਾਂ ਲੈ ਕੇ ਖੜੇ ਨੇ। ਇਹਦੋਂ ਅੱਗੇ ਕੰਡਿਆਲੀ ਤਾਰ ਆ, ਇਸ ਤੋਂ ਬਾਅਦ ਬੈਰੀਕੇਟਿੰਗ ਆ ਔਰ ਬੈਰੀਕੇਡ ਦੇ ਚੰਗੀ ਤਰ੍ਹਾਂ ਸੀਮੈਂਟ ਦੇ ਨਾਲ ਜਿਹੜਾ ਹੈਗਾ ਭਰਿਆ ਗਿਆ ਤਾਂ ਜੋ ਕਿਸੇ ਵੀ ਤਰੀਕੇ ਦੇ ਨਾਲ ਕਿਸਾਨ ਇੱਥੋਂ ਅਜਿਹੀ ਬੈਰੀਕੇਟਿੰਗ ਨੂੰ ਪਾਰ ਨਾ ਕਰ ਸਕਣ। ਤਾਂ ਉਸੇ ਤਰੀਕੇ ਦੇ ਨਾਲ ਇੱਥੇ ਕਿੱਲ ਲਗਾ ਦਿੱਤੇ ਗਏ ਨੇ, ਕਿੱਲ ਪੱਕੇ ਕਰ ਦਿੱਤੇ ਗਏ ਨੇ ਕਿ ਜਦੋਂ ਕਿਸਾਨ ਇੱਥੋਂ ਜਾਣਗੇ ਤਾਂ ਇਹਨਾਂ ਦੇ ਟਾਇਰ ਜਿਹੜੇ ਹੈਗੇ ਨੇ, ਟਰੈਕਟਰ ਦੇ ਟਾਇਰ ਜਿਹੜੇ ਹੈਗੇ ਨੇ, ਇੱਥੇ ਇਹਨਾਂ ਦੇ ਵਿੱਚ ਅੜ ਕੇ ਇੱਥੇ ਹੀ ਫਸ ਕੇ ਰਹਿ ਜਾਣ ਔਰ ਕਿਸਾਨ ਅੱਗੇ ਨਾ ਜਾ ਸਕਣ। ਇਹ ਤਸਵੀਰਾਂ ਨੇ ਫਿਲਹਾਲ ਹੁਣ ਦੀਆਂ ਕਿ ਵੱਡੀ ਗਿਣਤੀ ਦੇ ਵਿੱਚ ਸੁਰੱਖਿਆ ਬਲ ਤਾਇਨਾਤ ਨੇ, ਸੱਤ ਲੇਅਰ ਦੀ ਬੈਰੀਕੇਡਿੰਗ ਕਰ ਦਿੱਤੀ ਗਈ ਆ। ਦੂਸਰੇ ਪਾਸੇ ਮੇਰੇ ਜੋ ਸੱਜੇ ਪਾਸੇ ਉੱਥੇ ਘੱਗਰ ਦਰਿਆ ਨੂੰ ਵੀ ਪੁੱਟ ਦਿੱਤਾ ਗਿਆ ਤਾਂ ਜੋ ਘੱਗਰ ਦਰਿਆ ਦੇ ਜ਼ਰੀਏ ਵੀ ਰਸਤਾ ਪਾਰ ਨਾ ਕਿਸਾਨ ਕਰ ਸਕਣ। ਤਾਂ ਕੁਝ ਲੋਕਾਂ ਨੂੰ ਮਜਬੂਰੀ ਵਸ ਘੱਗਰ ਦਰਿਆ ਦੇ ਵਿੱਚੋਂ ਆਪਣਾ ਪੈਂਡਾ ਤੈਅ ਕਰਨਾ ਪੈ ਰਿਹਾ। ਆਪਣੇ ਪਿੰਡ ਦੇ ਵਿੱਚੋਂ, ਮਤਲਬ ਘੱਗਰ ਦਰਿਆ ਦਾ ਜਿਹੜਾ ਪਾਣੀ ਹੈਗਾ, ਜੇਕਰ ਉਸਦਾ ਵਹਾਅ ਤੇਜ਼ ਹੁੰਦਾ ਤਾਂ ਜਾਨੀ ਨੁਕਸਾਨ ਵੀ ਹੋ ਸਕਦਾ। ਉਧਰ ਆਪ ਇੱਕ ਪਰਿਵਾਰ ਜਿਹੜਾ ਹੈਗਾ ਉਹ ਆ ਰਿਹਾ, ਪਰਿਵਾਰ ਮੁਸ਼ਕਲ ਹਾਲਾਤਾਂ ਦੇ ਵਿੱਚ ਪਹੁੰਚ ਰਿਹਾ ਹੈ। ਤਾਂ ਕੈਮਰਾਮੈਨ ਨੂੰ ਕਹੂੰਗਾ ਥੋੜਾ ਜਿਹਾ ਪੋਜੀਸ਼ਨ ਇੱਧਰ ਕਰ ਲੈਣ ਤਾਂ ਜੋ ਘੱਗਰ ਦਰਿਆ ਦੇ ਵਿੱਚ ਜਿਹੜੇ ਲੋਕ ਲੰਘ ਰਹੇ ਨੇ ਤਾਂ ਉਹਨਾਂ ਦੀਆਂ ਤਸਵੀਰਾਂ ਵੀ ਸਾਂਝੀਆਂ ਹੋ ਸਕਣ, ਕਿਉਂਕਿ ਅਜਿਹੇ ਵਕਤ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਜਦੋਂ ਇੱਕ ਪਾਸੇ ਗੱਲਬਾਤ ਦਾ ਦੌਰ ਜਿਹੜਾ ਹੈਗਾ ਉਹ ਜਾਰੀ ਆ ਔਰ ਦੂਸਰੇ ਪਾਸੇ ਲੋਕ ਮੁਸ਼ਕਲ ਹਾਲਾਤਾਂ ਦੇ ਵਿੱਚੋਂ ਆਪਣਾ ਪੈਂਡਾ ਤੈਅ ਕਰ ਰਹੇ ਨੇ। ਤਾਂ ਇੱਧਰ ਇੱਕ ਪਰਿਵਾਰ ਜਿਹੜਾ ਹੈਗਾ, ਇੱਕ ਪਰਿਵਾਰ ਬੜੀ ਮੁਸ਼ਕਲ ਹਾਲਾਤਾਂ ਦੇ ਵਿੱਚੋਂ ਘੱਗਰ ਦਰਿਆ ਨੂੰ ਪਾਰ ਕਰਕੇ ਉਹ ਅੱਗੇ ਆ ਰਿਹਾ। ਘੱਗਰ ਦਰਿਆ ਨੂੰ ਪਾਰ ਕੀਤਾ ਜਾ ਰਿਹਾ ਹੈ। ਘੱਗਰ ਦਰਿਆ ਨੂੰ ਪਾਰ ਕਰਕੇ ਜਿਹੜਾ ਹੈਗਾ ਪਰਿਵਾਰ ਲੰਘ ਰਿਹਾ। ਦੂਸਰੇ ਪਾਸੇ ਪੰਜਾਬ, ਥੋੜੀ ਕੈਮਰਾ ਨੂੰ ਕਹੂੰਗਾ ਪੋਜੀਸ਼ਨ ਲੈ ਲੈ, ਕੋਈ ਗੱਲ ਨਹੀਂ, ਸਮਾਂ ਬਹੁਤ ਹੈ, ਪੋਜੀਸ਼ਨ ਲੈ ਲਈ ਜਾਵੇ ਤਾਂ ਜੋ ਤਸਵੀਰਾਂ ਸਾਂਝੀਆਂ ਕਰਨ ਦੇ ਵਿੱਚ ਕੋਈ ਮੁਸ਼ਕਲ ਨਾ ਆਵੇ। ਕੋਸ਼ਿਸ਼ ਰਹੇਗੀ ਕਿ ਸਾਰੀਆਂ ਤਸਵੀਰਾਂ ਤੁਹਾਡੇ ਤੱਕ ਪਹੁੰਚਾਈਆਂ ਜਾਣ, ਸਾਰੀਆਂ ਤਸਵੀਰਾਂ ਨੂੰ ਤੁਹਾਡੇ ਤੱਕ ਲਿਆਂਦਾ ਜਾਵੇ, ਕਿਸਾਨੀ ਦੇ ਰੰਗ ਦੇ ਵਿੱਚ ਜੁੜੀ ਹਰ ਖਬਰ ਤੁਹਾਡੇ ਤੱਕ ਆਈ ਜਾਵੇ, ਲਿਆਈ ਜਾਵੇ। ਇਹ ਤਸਵੀਰਾਂ ਦੇਖ ਰਹੇ ਹੋ ਕਿ ਇੱਕ ਨੌਜਵਾਨ ਘੱਗਰ ਦਰਿਆ ਨੂੰ ਪਾਰ ਕਰ ਰਿਹਾ ਔਰ ਦੂਸਰੇ ਪਾਸੇ ਤੋਂ ਇੱਕ ਪਰਿਵਾਰ ਜਿਹੜਾ ਹੈਗਾ ਉਹ ਘੱਗਰ ਦਰਿਆ ਨੂੰ ਪਾਰ ਕਰਕੇ ਪੰਜਾਬ ਵਾਲੇ ਪਾਸੇ ਆ ਰਿਹਾ। ਤਾਂ ਹਾਲਾਤ ਦੋ ਹਜ਼ਾਰ ਵੀਹ ਦੇ ਵਾਂਗ ਹੀ ਬਣਾਏ ਜਾ ਰਹੇ ਨੇ। ਔਰ ਬਿਲਕੁਲ ਮੇਰੇ ਦੂਸਰੇ ਪਾਸੇ ਜਿਹੜਾ ਜਾਣ ਦਾ ਰਸਤਾ ਹੈਗਾ ਉੱਥੇ ਦੇਖ ਸਕਦੇ ਹੋ ਸੁਰੱਖਿਆ ਬਲ ਬਿਲਕੁਲ ਪੰਜਾਬ ਵਾਲੇ ਪਾਸੇ ਆ ਕੇ ਜਿਹੜਾ ਹੈਗਾ ਹਰਿਆਣਾ ਸਰਕਾਰ ਵੱਲੋਂ ਪੱਕੇ ਬੈਰੀਕੇਡ, ਪੱਕੀਆਂ ਕੰਧਾਂ ਜਿਹੜੀਆਂ ਕਰ ਦਿੱਤੀਆਂ ਗਈਆਂ ਨੇ, ਬੈਰੀਕੇਡ ਪੂਰੇ ਲਗਾ ਦਿੱਤੇ ਗਏ ਨੇ ਤਾਂ ਜੋ ਇੱਥੇ ਕਿਸੇ ਤਰੀਕੇ ਨਾਲ ਕਿਸਾਨ ਦਿੱਲੀ ਕੂਚ ਨਾ ਕਰ ਸਕਣ। ਛੇ ਮੰਗਾਂ ਪਾਰਲੀਮੈਂਟ ਸਿਸਟਮ ਦੇ ਨਾਲ ਜੁੜੀਆਂ ਹੋਈਆਂ ਨੇ, ਚਾਹੇ ਐਮਐਸਪੀ ਦਾ ਮੁੱਦਾ, ਚਾਹੇ ਕਰਜ਼ ਮਾਫੀ ਦਾ ਮੁੱਦਾ, ਚਾਹੇ ਕਿਸਾਨਾਂ ਨੂੰ ਪੈਨਸ਼ਨ ਦਾ ਮੁੱਦਾ ਹੈਗਾ, ਚਾਹੇ ਬਿਜਲੀ ਸੋਧ ਬਿੱਲ ਦੀ ਵਾਪਸੀ ਹੈਗੀ, ਚਾਹੇ ਚਿੱਪ ਵਾਲੇ ਮੀਟਰਾਂ ਨੂੰ ਵਾਪਸ ਲੈਣ ਦੀ ਗੱਲ ਹੈਗੀ ਹੈ, ਡਬਲਯੂ ਟੀ ਓ ਤੋਂ ਭਾਰਤ ਬਾਹਰ ਆਵੇ, ਕਣਕ ਦੀ ਐਕਸਪੋਰਟ ਡਿਊਟੀ ਜਿਹੜੀ ਹੈਗੀ ਨਾ ਘਟਾਈ ਜਾਵੇ। ਇਹ ਵੱਡੀਆਂ ਮੰਗਾਂ ਨੇ ਜੋ ਪਾਰਲੀਮੈਂਟ ਸਿਸਟਮ ਦੇ ਨਾਲ ਜੁੜੀਆਂ ਹੋਈਆਂ ਨੇ। ਜਿਹੜੀਆਂ ਪ੍ਰਸ਼ਾਸਨ ਦੇ ਨਾਲ ਜੁੜੀਆਂ ਹੋਈਆਂ ਮੰਗਾਂ ਨੇ ਉਹਨਾਂ ਦੇ ਵਿੱਚ ਕੇਸ ਜਿਹੜੇ ਦਰਜ ਕੀਤੇ ਗਏ ਨੇ ਉਹ ਵਾਪਸ ਲੈਣ ਦੀ ਗੱਲ ਹੈ, ਜੋ ਚਾਰਜ ਸ਼ੀਟ ਲਗਾਈਆਂ ਗਈਆਂ ਨੇ ਕੋਰਟ ਦੇ ਵਿੱਚ ਉਹਨਾਂ ਨੂੰ ਵਾਪਸ ਲੈਣ ਦੀ ਗੱਲ ਹੈ, ਲਖੀਮਪੁਰ ਘਟਨਾ ਦੇ ਜਿਹੜੇ ਦੋਸ਼ੀ ਨੇ ਸਜ਼ਾਵਾਂ ਦੇਣ ਦੀ ਮੰਗ ਹੈ, ਪੀੜਤਾਂ ਨੂੰ ਮੁਆਵਜ਼ਾ ਦੇਣ ਦੀ ਮੰਗ ਆ, ਔਰ ਇਸ ਦੇ ਨਾਲ ਹੀ ਜਿਹੜੇ ਕਿਸਾਨਾਂ ਦੇ ਟਰੈਕਟਰ ਹਾਲੇ ਵੀ ਥਾਣਿਆਂ ਦੇ ਵਿੱਚ ਬੰਦ ਨੇ ਉਹਨਾਂ ਨੂੰ ਜਲਦੀ ਤੋਂ ਜਲਦੀ ਥਾਣਿਆਂ ਦੇ ਵਿੱਚੋਂ ਬਾਹਰ ਕੀਤਾ ਜਾਵੇ। ਤਾਂ ਇਹ ਤਮਾਮ ਜਿਹੜੀਆਂ ਪ੍ਰਸ਼ਾਸਨ ਦੇ ਨਾਲ ਜੁੜੀਆਂ ਹੋਈਆਂ ਮੰਗਾਂ ਨੇ ਤੇ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸ਼ੰਭੂ ਬੈਰੀਅਰ ਤੋਂ। ਕੋਸ਼ਿਸ਼ ਹੈ ਕਿ ਹਰ ਤਸਵੀਰ ਤੁਹਾਡੇ ਤੱਕ ਸਹੀ ਪਹੁੰਚੇ, ਸਹੀ ਜਾਣਕਾਰੀ ਪਹੁੰਚੇ, ਔਰ ਨਾਲ ਦੀ ਨਾਲ ਅਸੀਂ ਆਪਣੀ ਇਸ ਰਿਪੋਰਟ ਦੇ ਜ਼ਰੀਏ ਅਪੀਲ ਵੀ ਕਰਦੇ ਹਾਂ ਜਿਹੜਾ ਤਮਾਮ ਲੋਕ ਜਿਹੜੇ ਦਿੱਲੀ ਆਉਣਾ ਚਾਹੁੰਦੇ ਨੇ ਉਹਨਾਂ ਨੂੰ ਅਪੀਲ ਆ ਕਿ ਤੁਸੀਂ ਅਜਿਹੇ ਰਸਤੇ ਨਾ ਚੁਣੋ, ਅਜਿਹੇ ਖਤਰਨਾਕ ਰਸਤੇ ਜਿਹੜੇ ਤੁਹਾਡੀ ਜੀਵਨ ਨੂੰ ਖਤਰਾ ਪਹੁੰਚਾ ਸਕਦੇ ਨੇ, ਤੁਹਾਡੀ ਜ਼ਿੰਦਗੀ ਨੂੰ ਖਤਰਾ ਪਹੁੰਚਾ ਦੇ ਨੇ, ਜ਼ਿੰਦਗੀ ਨਾਲ ਖਿਲਵਾੜ ਨਾ ਕਰੋ। ਜੇਕਰ ਤੁਸੀਂ ਆ ਗਏ ਹੋ ਤਾਂ ਕੋਈ ਬਦਲਵਾਂ ਰਸਤਾ ਜਿਹੜਾ ਹੈਗਾ ਵਾਇਆ ਟ੍ਰੇਨ ਤੁਸੀਂ ਜਿਹੜਾ ਹੈਗਾ ਉਹ ਜਾ ਸਕਦੇ ਹੋ, ਤਾਂ ਰਾਜਪੁਰਾ ਤੋਂ ਕੈਂਟ ਲੈ ਸਕਦੇ ਹੋ, ਅੰਬਾਲਾ ਕੈਂਟ ਦੀ ਟ੍ਰੇਨ ਲੈ ਸਕਦੇ ਹੋ, ਤਾਂ ਅਜਿਹੀਆਂ ਮੁਸ਼ਕਲ ਹਾਲਾਤਾਂ ਤੋਂ ਤੁਸੀਂ ਬਚ ਸਕਦੇ ਹੋ। ਤਾਂ ਦੂਸਰੇ ਪਾਸੇ ਮਸ਼ੀਨ ਚਲਾ ਦਿੱਤੀ ਗਈ ਆ, ਰੋਲਿੰਗ ਮਸ਼ੀਨ ਚਲਾ ਦਿੱਤੀ ਗਈ ਆ। ਉੱਥੇ ਜਿਹੜਾ ਹੈਗਾ ਕੰਕਰੀਟ ਦੇ ਉੱਪਰ ਜਿਹੜਾ ਹੈਗਾ ਸੀਮੈਂਟ ਪੂਰੇ ਤਰੀਕੇ ਨਾਲ ਭਰਿਆ ਜਾ ਰਿਹਾ ਕਿ ਕਿਸਾਨ ਇੱਥੋਂ ਦਿੱਲੀ ਨਾ ਕੂਚ ਕਰ ਸਕਣ। ਪਰ ਕਿਸਾਨ ਕਹਿ ਰਹੇ ਨੇ ਕਿ ਜਦੋਂ ਅਸੀਂ ਆ ਗਏ, ਸਾਡੇ ਲਈ ਇਹ ਬੈਰੀਕੇਡ ਛੋਟੇ ਪੈ ਜਾਣਗੇ, ਸਰਕਾਰ ਦੇ ਪ੍ਰਬੰਧ ਛੋਟੇ ਪੈ ਜਾਣਗੇ, ਪ੍ਰਸ਼ਾਸਨ ਦੇ ਪ੍ਰਬੰਧ ਨਿਗੂਣੇ ਪੈ ਜਾਣਗੇ। ਅਸੀਂ ਢਾਹ ਚੁੱਕੇ ਹਾਂ ਕਿ ਸਾਡੀਆਂ ਮੰਗਾਂ ਨੇ, ਅਸੀਂ ਲੰਬੇ ਸਮੇਂ ਤੋਂ ਇਹ ਮੰਗਾਂ ਨੂੰ ਸਰਕਾਰ ਨੂੰ ਸਮੇਂ-ਸਮੇਂ ਦੱਸਦੇ ਰਹੇ ਹਾਂ, ਸਮੇਂ-ਸਮੇਂ ਗੱਲਾਂ ਦੇ ਜ਼ਰੀਏ, ਮੰਗ ਪੱਤਰਾਂ ਦੇ ਜ਼ਰੀਏ, ਐਜੀਟੇਸ਼ਨ, ਛੋਟੇ ਐਜੀਟੇਸ਼ਨ ਜ਼ਰੀਏ, ਡਿਪਟੀ ਕਮਿਸ਼ਨਰ ਦੇ ਜ਼ਰੀਏ, ਜਿਹੜੇ ਹੈਗੇ ਨੇ ਤਮਾਰਾ ਪੰਜਾਬ ਦੇ ਰਾਜਪਾਲ ਦੇ ਜ਼ਰੀਏ ਆਪਣੀਆਂ ਮੰਗਾਂ ਪਹੁੰਚਾਈਆਂ, ਪਰ ਸਰਕਾਰ ਵੱਲੋਂ ਇਹਨਾਂ ਮੰਗਾਂ ਵੱਲ ਧਿਆਨ ਨਹੀਂ ਦਿੱਤਾ ਗਿਆ ਸੀ। ਆਖਰਕਾਰ ਸਾਨੂੰ ਦਿੱਲੀ ਕੂਚ ਦਾ ਫੈਸਲਾ ਲੈਣਾ ਪਿਆ ਸੀ। ਤਾਂ ਤੇਰਾਂ ਫਰਵਰੀ ਨੂੰ ਦਿੱਲੀ ਕੂਚ ਆ। ਇਸ ਤੋਂ ਪਹਿਲਾਂ ਕੱਲ ਮੀਟਿੰਗ ਆ। ਮੀਟਿੰਗ ਦੇ ਐਨ ਵਿਚਕਾਰ ਜਿਹੜੇ ਬਾਰਾਂ ਘੰਟੇ ਬਚੇ ਹੋਏ ਨੇ ਮੀਟਿੰਗ ਦੇ ਕੱਲ ਦੇ, ਤਾਂ ਉਸ ਦੇ ਵਿਚਕਾਰ ਜਿਹੜੇ ਕਿ ਇੱਥੇ ਪੂਰੀ ਤਰੀਕੇ ਨਾਲ ਬੈਰੀਕੇਡਿੰਗ ਕਰ ਦਿੱਤੀ ਗਈ ਹੈ। ਬੈਰੀਕੇਡਿੰਗ ਇੱਥੇ ਪੂਰੀ ਤਰੀਕੇ ਦੇ ਨਾਲ ਲਗਾ ਕੇ ਕਿਸਾਨਾਂ ਦਾ ਰਸਤਾ ਰੋਕਣ ਦੇ ਇੰਤਜ਼ਾਮਾਤ ਪੂਰੇ ਨੇ। ਕੈਮਰਾਮੈਨ ਇੰਦਰਜੀਤ ਦੇ ਨਾਲ ਰਮਨਦੀਪ, PTC News, Shambhu barrier.